ਧੰਨ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ। ਵਿਵਹਾਰੀ ਸਦਵਾ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜਿਸੋ ਚੰਦਾ ਉਗਵੈ, ਸੂਰਜ ਚੜੈ ਹਜ਼ਾਰ। ਕੇਤੇ ਚਾਨਣ ਹੁੰਦੇ ਗੁਰ ਬਿਨ ਘੋਰ ਅੰਧਾਰ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ ਜ਼ਾਹਰ ਹਜ਼ੂਰ ਹਾਜ਼ਰ ਹਜ਼ੂਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇਹੁ ਨਿਧਾਨੁ ਜਪੈ ਮਨਿ ਕੋਇ, ਸਭ ਜੁਗ ਮੈਂ ਤਾ ਕੀ ਗਤ ਹੋਏ। ਜਿਹੜਾ ਵੀ ਮਨੁੱਖ ਇਸ ਨਾਮ ਨੂੰ, ਗੁਣਾਂ ਦੇ ਖਜ਼ਾਨੇ ਨੂੰ ਜਪਦਾ ਹੈ, ਪਰਮਾਤਮਾ ਦੇ ਨਾਮ ਨੂੰ, ਸਭ ਜੁਗ ਮੈਂ ਤਾਂ ਕੀ ਗਤ ਹੋਏ। ਸਭ ਜੁਗ ਦਾ ਅਰਥ ਹੈ ਜ਼ਿੰਦਗੀ ਦਾ ਸਮਾਂ। ਸਭ ਜੁਗ ਤਾ ਕੀ ਗਤ ਹੋਏ, ਸਾਰੀ ਉਮਰ ਉਸ ਦੀ ਉੱਚੀ ਅਵਸਥਾ ਬਣੀ ਰਹੇਗੀ, ਸਾਰੀ ਜ਼ਿੰਦਗੀ ਸਕੂਨ ਬਣਿਆ ਰਹੇਗਾ, ਸਾਰੀ ਜ਼ਿੰਦਗੀ ਜ਼ਿੰਦਗੀ ਦਾ ਇੱਕ ਟਿਕਾ ਖੇੜਾ ਬਣਿਆ ਰਹੇਗਾ। ਤਾਂ ਜਦੋਂ ਇਹ ਖਜ਼ਾਨੇ ਨੂੰ ਹੀ ਆਪਣੇ ਹਿੱਸੇ ਦੇ ਵਿੱਚ, ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦਾ ਹੈ। ਹੁਣ ਇਹ ਖਜ਼ਾਨਾ ਜਿਹੜਾ ਜਿਤਨਾ ਖਜ਼ਾਨੇ ਨੂੰ ਧਿਆਈ ਜਾਂਦਾ ਹੈ, ਖਜ਼ਾਨੇ ਨੂੰ ਰਟੀ ਜਾਂਦਾ ਹੈ, ਇਹ ਖਜ਼ਾਨਾ ਉਤਨਾ ਵਧੀ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਹੁਣ ਉਹ ਖਜ਼ਾਨਾ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ। ਹੁਣ ਕਿਹੜਾ ਪਵਾ ਰਹੇ ਆ ਝੋਲੀ ਦੇ ਵਿੱਚ, ਉਹ ਸਾਡੇ ਕਰਮਾਂ ਤੇ ਸਾਡੀ ਸੋਚ ਤੇ ਨਿਰਭਰ ਕਰਦਾ ਹੈ। ਕਿਹਦੇ ਭਾਗ ਜਾਗਦੇ ਨੇ, ਕਿਹਦੇ ਵਾਰੇ ਨਿਆਰੇ ਹੁੰਦੇ ਨੇ, ਉਹ ਸਾਡੇ ਆਪਣੇ ਤੇ ਡਿਪੈਂਡ ਹੈ। ਇਹ ਨਹੀਂ ਕਿ ਸਤਿਗੁਰਾਂ ਨੇ ਕਿਸੇ ਖਾਸ ਨੂੰ ਦੇਣਾ, ਸਤਿਗੁਰਾਂ ਨੇ ਤਾਂ ਭਾਵੇਂ ਬੱਚਾ ਆਇਆ ਭਾਵੇਂ ਬਜ਼ੁਰਗ ਆਇਆ ਦੇ ਦੇਣਾ। ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਹੈ। ਇਹ ਤਾਂ ਪੰਜ ਸਾਲ ਦੇ ਬੱਚੇ ਨੂੰ ਕਾਹਦੀ ਸਮਝ ਹੈ, ਪੰਜ ਸਾਲ ਦਾ ਬੱਚਾ ਵੀ ਇੱਥੇ ਤਾਂ ਰੱਬ ਦੀ ਗੋਦ ਦੇ ਵਿੱਚ ਬੈਠਾ ਹੈ। ਭਗਤ ਧਰੂ ਜੀ, ਭਗਤ ਪ੍ਰਹਿਲਾਦ ਜੀ, ਉਮਰ ਦਾ ਕੋਈ ਤਕਾਜ਼ਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਆਤਮਿਕ ਅਵਸਥਾ ਉੱਚੀ ਬਣਦੀ ਹੈ ਰੱਬ ਦੇ ਨਾਲ ਪਿਆਰ ਪਾ ਕੇ। ਗੁਣ ਗੋਬਿੰਦ ਨਾਮ ਧੁਨ ਬਾਣੀ। ਨਾਮ ਦੀ ਜਿਹੜੀ ਧੁਨ ਹੈ, ਰੌਂ ਰੌਂ ਮਨੁੱਖ ਨੂੰ ਸਦਾ ਸਧਾਰਨ ਬਚਨ ਜਾਂ ਰੌਂ ਰੌਂ ਦੇ ਵਿੱਚ ਇਨਸਾਨ ਦੇ ਅੰਦਰ ਇੱਕ ਰੰਗਤ ਭਰ ਦਿੰਦੀ ਹੈ। ਜਦੋਂ ਉਸ ਪਰਮਾਤਮਾ ਦਾ ਨਾਮ ਜਪਦਾ ਇਨਸਾਨ, ਜਿਵੇਂ ਸਤਿਗੁਰਾਂ ਨੇ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿ ਕਿਤਨੇ ਧਰਮ ਨੇ, ਸਾਰੇ ਧਰਮਾਂ ਨੇ ਕਿਤੇ ਨਾ ਕਿਤੇ ਇਹ ਵੰਡੀਆਂ ਪਾਈਆਂ ਹੋਈਆਂ ਨੇ ਕਿ ਸਾਡਾ ਧਰਮ ਇੱਦਾਂ, ਦੂਜੇ ਦੇ ਵੱਲ ਵੇਖਣਾ ਨਹੀਂ, ਸਾਡਾ ਟਿਕਾਣਾ ਇੱਦਾਂ, ਦੂਜੇ ਦੇ ਵੱਲ ਵੇਖਣਾ ਨਹੀਂ। ਅਤੇ ਕਈ ਨੇ ਜਿਵੇਂ ਮਹਾਤਮਾ ਬੁੱਧ ਜੀ ਨੇ, ਉਹ ਕਹਿੰਦੇ ਜੀ ਤੁਹਾਡੇ ਕੋਲ ਗੁਲਾਮੇ ਵੀ ਕੋਈ ਹੱਥ ਪਾਉਂਦਾ ਤੁਸੀਂ ਗੁੱਸਾ ਨਾ ਕਰੋ। ਸਤਿਗੁਰੂ ਕਹਿੰਦੇ ਗੁਲਾਮੇ ਤੱਕ ਆਣੀ ਕਿਉਂ ਦਈਏ ਕਿਸੇ ਨੂੰ? ਸ਼ਮਸ਼ੀਰ ਨੂੰ ਹੱਥ ਸਤਿਗੁਰੂ ਕਹਿੰਦੇ ਪਾ, ਕਿਹਦੀ ਹਿੰਮਤ ਹੈ ਕੋਈ ਤੇਰੇ ਗੁਲਾਮੇ ਤੱਕ, ਤੇਰੇ ਗਿਰੇਬਾਨ ਤੱਕ ਪਹੁੰਚ ਜੇ। ਪਰ ਆਪਣੇ ਕਰਮਾਂ ਤੇ, ਆਪਣੀ ਕਰੈਕਟਰ ਤੇ, ਆਪਣੇ ਸਟੈਂਡ ਤੇ ਰਹੀਂ, ਤੇਰੇ ਗੁਲਾਮੇ ਤੱਕ ਕੋਈ ਨਹੀਂ ਪਹੁੰਚ ਸਕਦਾ। ਹਾਂ ਜੇ ਪਹੁੰਚਦਾ, ਸਤਿਗੁਰੂ ਕਹਿੰਦੇ ਸ਼ਮਸ਼ੀਰ ਕਾਹਦੇ ਲਈ ਹੈ? ਨਾ ਜ਼ੁਲਮ ਕਰਨਾ ਤੇ ਨਾ ਸਹਿਣਾ। ਹੁਣ ਇਹ ਨਹੀਂ ਹੈ ਕਿ ਇੱਕ ਗੱਲ ਤੇ ਚਪੇੜ ਵੱਜਿਆ, ਦੂਜੀ ਗੱਲ ਵੀ ਅੱਗੇ ਕਰ ਦੋ, ਮਾਰ ਦਿਓ ਸਾਡੇ। ਇਹ ਸਤਿਗੁਰੂ ਨਹੀਂ ਕਹਿੰਦੇ ਦਸ਼ਮੇਸ਼ ਪਿਤਾ ਮਹਾਰਾਜ ਜੀ, ਕਿਉਂਕਿ ਆਦਤ ਬਣ ਇਹ ਆਦਤ ਬਣੀ ਹੈ। ਆਦਤ ਬਣਦੀ ਬਣਦੀ ਸਾਨੂੰ ਗੁਲਾਮ ਬਣਾਇਆ ਗਿਆ। ਹੁਣ ਇਹ ਗੁਲਾਮੀ ਹੈ ਜਿਹੜੀ ਸਾਡੇ ਪੱਲੇ ਪਈ ਹੈ। ਤਾਂ ਸਤਿਗੁਰਾਂ ਨੇ ਗੁਲਾਮੀ ਨੂੰ ਕੱਢਿਆ ਕਿ ਮਾੜਾ ਤੈਂ ਕਰਨਾ ਨਹੀਂ ਹੈ ਤੇ ਮਾੜਾ ਤੈਂ ਸਹਿਣਾ ਵੀ ਨਹੀਂ ਹੈ।
ਹੁਣ ਇਹੀ ਦਸ਼ਮੇਸ਼ ਪਿਤਾ ਮਹਾਰਾਜ ਜੀ ਜੋ ਦੱਸ ਕੇ ਗਏ ਨੇ ਕਿ ਸਾਡੇ ਬਜ਼ੁਰਗ ਇਹ ਕਹਿੰਦੇ ਨੇ ਕਿ ਗੋ ਗੁਣ ਗੋਬਿੰਦ ਨਾਮ ਧੁਨ ਬਾਣੀ, ਤੇਰੇ ਅੰਦਰ ਬਸ ਧੁਨ ਵੱਜੇ ਸਿਰਫ ਬਾਣੀ ਦੀ। ਬਾਣੀ ਹੈ ਜੀ, ਸਾਰੇ ਗ੍ਰੰਥ ਬਾਣੀਏ ਨੇ, ਬਚਨ ਜਿਹੜੇ ਨੇ ਨਾ ਬੋਲ, ਉਹਨੂੰ ਬਾਣੀਏ ਕਹਿੰਦੇ ਨੇ। ਹੁਣ ਕਿਹਦੇ ਕਿਹੜੇ ਗੁਣਾਂ ਦੀ ਬਾਣੀ ਹੈ ਜਾਂ ਕਿਸ ਤਰੀਕੇ ਦੀ ਬਾਣੀ ਅਸੀਂ ਜਪ ਰਹੇ ਹਾਂ, ਉਹ ਸਾਡੇ 'ਤੇ ਨਿਰਭਰ ਕਰਦੀ ਹੈ। ਸਿਮਰਤ ਸ਼ਾਸਤਰ ਵੇਦ ਬਖਾਣੀ, ਕਿਹੜੀ ਕਿਹੜੀ ਬਾਣੀ ਹੈ ਜੀ? ਸਿਮਰਤ ਹੈ, ਇਹ ਵੀ ਬਾਣੀ ਹੈ, ਸ਼ਾਸਤਰ ਹੈ, ਇਹ ਵੀ ਬਾਣੀ ਹੈ, ਵੇਦ ਹੈ, ਇਹ ਵੀ ਬਾਣੀ ਹੈ, ਕੁਰਾਨ ਹੈ, ਇਹ ਵੀ ਬਾਣੀ ਹੈ। ਕੀ ਕਹਿੰਦੇ ਨੇ ਸਾਰੇ? ਇੱਕੋ ਹੀ ਗੱਲ ਕਹਿੰਦੇ ਨੇ, ਸਗਲ ਮਤਾਂਤ ਕੇਵਲ ਹਰ ਨਾਮ। ਮਤਾਂਤ ਦਾ ਅਰਥ ਹੁੰਦਾ ਹੈ ਮਤਾਂ ਦਾ ਅੰਤ, ਮਤਾਂ ਦਾ ਸਿੱਟਾ, ਕਿ ਸਾਰਿਆਂ ਦਾ ਸਿੱਟਾ ਜਾਂ ਸਾਰਿਆਂ ਦਾ ਇੱਕੋ ਹੀ ਕਹਿਣਾ ਹੈ ਅਖੀਰ ਤੇ ਆ ਕੇ ਕਿ ਸਭ ਕੁਝ ਰੱਬ ਹੀ ਹੈ, ਰੱਬ ਤੋਂ ਬਿਨਾਂ ਕੁਝ ਵੀ ਨਹੀਂ। ਪਰ ਇੱਕ ਪਹਿਰਾਵਿਆਂ ਦਾ ਵਖਰੇਵਾਂ ਹੋ ਗਿਆ, ਸਾਡੀ ਮੱਤ ਦਾ ਵਖਰੇਵਾਂ ਹੋ ਗਿਆ, ਸਾਡੇ ਟਿਕਾਣੇ ਦਾ ਵਖਰੇਵਾਂ ਹੋ ਗਿਆ। ਪਰ ਜਦੋਂ ਰੱਬ ਦੀ ਗੱਲ ਆਉਂਦੀ ਹੈ ਤਾਂ ਉਦੋਂ ਮਤਾਂਤ ਇੱਕੋ ਹੀ ਕਰਦੇ ਨੇ ਕਿ ਰੱਬ ਇੱਕੋ ਹੀ ਹੈ। ਕੋਈ ਰਾਮ ਕਹਿ ਲੇ, ਕੋਈ ਖੁਦਾ ਕਹਿ ਲੇ, ਕੋਈ ਵਾਹਿਗੁਰੂ ਕਹਿ ਲੇ, ਜਿਹੜਾ ਵੀ ਨਾਮ ਜਪੇ ਬਸ ਉਹ ਰੱਬ ਹੀ ਹੈ। ਸਾਰੇ ਮਤਾਂ ਦਾ ਨਿਚੋੜ ਪਰਮਾਤਮਾ ਦਾ ਨਾਮ ਹੀ ਹੈ। ਗੋਬਿੰਦ ਭਗਤ ਕੈ ਮਨ ਵਿਸ਼ਰਾਮ। ਪਰ ਇਹ ਵਿਸ਼ਰਾਮ ਦਿੰਦਾ ਸਾਡੇ ਮਨ ਨੂੰ, ਸਕੂਨ ਦਿੰਦਾ ਪਰਮਾਤਮਾ ਦਾ ਨਾਮ। ਕੋਟ ਅਪਰਾਧ ਸਾਧ ਸੰਗ ਮਿਟੈ। ਜੋ ਮਨੁੱਖ ਨਾਮ ਜਪਦਾ ਉਹਦੇ ਕਰੋੜਾਂ ਪਾਪ ਸਤ ਸੰਗ ਵਿੱਚ ਰਹਿ ਕੇ ਬਹਿ ਕੇ ਮਿਟ ਜਾਂਦੇ ਨੇ। ਕੋਟ ਅਪਰਾਧ ਸਾਧ ਸੰਗ ਮਿਟੈ। ਇਤਨੀ ਤਾਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਗਤ ਦੇ ਵਿੱਚ ਰੱਖੀ ਹੈ। ਸੰਗਤ ਦੇ ਵਿੱਚ ਬੈਠੇਗਾ, ਤੇਰੇ ਕਰੋੜਾਂ ਪਾਪ ਲਹਿ ਜਾਣਗੇ, ਕਰੋੜਾਂ ਤੇਰੇ ਗੁਨਾਹ ਮਾਫ ਹੋ ਜਾਣਗੇ। ਤਾਂ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇਗਾ, ਸੰਤ ਕਿਰਪਾ ਤੇ ਜਮ ਤੇ ਛੁਟੈ। ਗੁਰੂ ਦੀ ਕਿਰਪਾ ਹੋਵੇ, ਇਨਸਾਨ ਜਮਾਂ ਤੋਂ ਵੀ ਬਚ ਸਕਦਾ ਹੈ, ਮੌਤ ਤੋਂ ਵੀ ਬਚ ਸਕਦਾ ਹੈ। ਹਾਂ, ਇਹ ਸਤਿਗੁਰੂ ਕਹਿੰਦੇ ਨੇ ਜੇ ਗੁਰੂ ਦੀ ਕਿਰਪਾ ਹੋਵੇ ਤਾਂ। ਹੁਣ ਗੁਰੂ ਦੀ ਕਿਰਪਾ ਤਾਂ ਲੈਣੀ ਪੈਂਦੀ ਹੈ, ਗੁਰੂ ਦੀਆਂ ਮਿਹਰ ਦੀਆਂ ਨਜ਼ਰਾਂ ਲੈਣੀਆਂ ਪੈਂਦੀਆਂ ਨੇ। ਹੁਣ ਗੁਰੂ ਦੀਆਂ ਨਜ਼ਰਾਂ ਸਭ ਤੇ ਨੇ, ਸਾਨੂੰ ਗੁਰੂ ਦੀ ਨਜ਼ਰ ਦੇ ਹੇਠ ਆਉਣਾ ਪੈਂਦਾ ਹੈ। ਗੁਰੂ ਦੀ ਨਜ਼ਰ ਚੱਲਦੀ ਹੈ। ਨੀਚਾ ਅੰਦਰ ਨੀਚ ਜਾਤ ਨੀਚੀ ਮੂੰਹ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਸਾਡੀ ਸੋਚ ਵਿਚਾਰ, ਸਾਡੀ ਅਵਸਥਾ, ਸਤਿਗੁਰੂ ਕਹਿੰਦੇ ਜਿਹਨੂੰ ਤੂੰ ਨੀਚ ਕਹਿ ਰਿਹਾ, ਜਿੱਥੇ ਤੱਕ ਤੇਰੇ ਅੰਦਰ ਕਿਸੇ ਦੇ ਪ੍ਰਤੀ ਨੀਚਪਣਾ, ਸਤਿਗੁਰੂ ਕਹਿੰਦੇ ਉੱਥੇ ਹੀ ਰੱਬ ਦੀ ਰਹਿਮਤ ਸ਼ੁਰੂ ਹੁੰਦੀ ਹੈ। ਤੂੰ ਮਹਿਲਾਂ ਕਰਕੇ ਵੱਡਾ, ਮਾਇਆ ਕਰਕੇ ਵੱਡਾ, ਰੁਤਬਿਆਂ ਕਰਕੇ ਵੱਡਾ, ਤੂੰ ਦੁਨੀਆ ਦੇ ਮਾਹੌਲ ਕਰਕੇ ਵੱਡਾ, ਤੂੰ ਤਾਂ ਬੜਾ ਉੱਚੇ ਚਲਿਆ ਗਿਆ। ਉੱਚਾ ਤੈਨੂੰ ਕੌਣ ਲੈ ਕੇ ਗਿਆ? ਤੇਰਾ ਹੰਕਾਰ ਲੈ ਕੇ ਗਿਆ।
ਹੁਣ ਜਦੋਂ ਜਾਣਾ, ਇਹ ਮਹਿਲ ਮਾੜੀਆਂ ਨੇ, ਰੁਤਬਿਆਂ ਨੇ, ਛਿੱਲੜਾਂ ਨੇ, ਮਾਇਆ ਨੇ, ਕਿਸੇ ਅਹੁਦੇ ਨੇ ਨਾਲ ਥੋੜ੍ਹਾ ਜਾਣਾ, ਇੱਥੇ ਹੀ ਤਰਿਆ ਤਰਾਇਆ ਰਹਿ ਜਾਣਾ ਸੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਾ ਕੈ ਮਸਤਕ ਕਰਮ ਪ੍ਰਭ ਪਾਏ। ਜਿੱਤੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਤਾਂ ਉਹ ਰੱਬ ਦੀ ਬਖਸ਼ਿਸ਼ ਹੁੰਦੀ ਹੈ ਜੀ। ਰੱਬ ਦੀ ਰਹਿਮਤ ਇਹ ਹੈ ਕਿ ਰੱਬ ਅੱਗ ਬਲਦੀ ਪਈ ਹੈ, ਅੱਗ ਬਲਦੀ ਦੇ ਵਿੱਚ ਵੀ ਰੱਬ ਜਿਹਨੂੰ ਬਚਾਉਣਾ ਹੈ ਤਾਂ ਉਹਨੂੰ ਬਚਾ ਲੈਂਦਾ ਹੈ। ਜਿਤੇ ਆਪਣਾ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਇਹ ਤਾਂ ਥੋੜ੍ਹੇ ਦਿਨਾਂ ਦੀ ਇਹ ਗੱਲ ਆ, ਸਾਡੇ ਸਾਹਮਣੇ ਹੈਦਰਾਬਾਦ ਦੇ ਵਿੱਚ ਜੋ ਜਹਾਜ਼ ਕਰੈਕ ਹੋਇਆ ਵਾ, ਤਕਰੀਬਨ ਜਿਹੜੇ ਅੰਕੜੇ ਦੱਸਦੇ ਨੇ ਮੌਤ ਦੇ, ਦੋ ਸੌ ਤੋਂ ਵੱਧ ਉੱਥੇ ਜਿਹੜੇ ਯਾਤਰੀ ਸੀ ਜਹਾਜ਼ ਦੇ ਵਿੱਚ, ਜਿਹੜਾ ਜਿਹਦੇ ਵਿੱਚ ਬਚੇ ਆ ਇੱਕ ਵੀ ਨਹੀਂ ਹੈ। ਪੰਜ ਪੰਜ ਮੈਂਬਰ ਸੀ ਪਰਿਵਾਰ ਦੇ, ਜਿਹੜੇ ਸਾਰੇ ਉਹ ਅੱਗ ਦੀ ਜਾਂ ਉਸ ਹਾਦਸੇ ਦੇ ਸ਼ਿਕਾਰ ਹੋ ਗਏ ਨੇ। ਸਿਰਫ ਇੱਕ ਸ਼ਖਸ ਬਚਿਆ ਉਹਦੇ ਵਿੱਚੋਂ, ਸਾਰੇ ਮਰ ਗਏ ਨੇ। ਹੁਣ ਰੱਬ ਨੇ ਜਦੋਂ ਉਹ ਕ੍ਰੈਸ਼ ਹੁੰਦਾ ਜਹਾਜ਼, ਉਹਦੇ ਅੱਗ ਲੱਗਦੀ ਹੈ, ਅੱਗ ਲੱਗੀ ਹੈ, ਜਿਹੜੇ ਯਾਤਰੀ ਕੱਢੇ ਨੇ ਉਹ ਬਿਲਕੁਲ ਭੁੰਨੇ ਪਏ ਨੇ, ਸੜੇ ਪਏ ਨੇ ਅੱਗ ਕਰਕੇ, ਕਿਉਂਕਿ ਉਹਨਾਂ ਦਾ ਬਲਾਸਟ ਹੋ ਗਿਆ ਸੀ ਜਦੋਂ ਧਰਤੀ ਦੀ ਜਾਂ ਕਿਸੇ ਬਿਲਡਿੰਗ 'ਤੇ ਵੱਜਣਾ ਜਹਾਜ਼ ਨੇ। ਪਰ ਇਕੱਲਾ ਅੱਗ ਲੱਗੀ ਅਤੇ ਟੁਕੜੇ ਟੁਕੜੇ ਹੋਇਆ ਪਿਆ ਜਹਾਜ਼, ਕਿਸੇ ਦਾ ਵੀ ਕੋਈ ਅੰਗ ਸਬੂਤ ਨਹੀਂ ਹੈ, ਸਾਰੇ ਬਿਖਰੇ ਪਏ ਨੇ, ਕੋਈ ਕਿਤੇ ਪਿਆ ਅੰਗ, ਕੋਈ ਕਿਤੇ ਪਿਆ। ਪਰ ਇਹ ਇੱਕ ਸ਼ਖਸ ਹੈ ਜਿਹੜਾ ਉਹ ਰੱਬ ਨੇ ਇੱਕ ਥੋੜ੍ਹੇ ਦਿਨਾਂ ਦੀ ਇਹ ਗੱਲ ਹੈ, ਇੱਕ ਦੋ ਦਿਨ ਦੀ ਇਹ ਗੱਲ ਹੈ ਜੋ ਹੈਦਰਾਬਾਦ ਦਾ ਹਾਦਸਾ ਹੋਇਆ, ਸਿਰਫ ਇੱਕ ਬੰਦਾ ਜਿਹੜਾ ਉਹਦੇ ਵਿੱਚ ਸਹੀ ਹੈ। ਦੋ ਸੌ ਤੋਂ ਵੱਧ ਅੰਕੜੇ ਨੇ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਹਾਦਸੇ ਦਾ ਸ਼ਿਕਾਰ ਹੋਏ ਨੇ, ਸਿਰਫ ਇਕੱਲਾ ਇੱਕ ਜਣਾ ਬਚਿਆ। ਜਿਹਨੂੰ ਰੱਖਣਾ ਚਾਹੇ ਰੱਬ ਉਹ ਤਾਂ ਅੱਗ ਦੇ ਵਿੱਚੋਂ ਵੀ ਰੱਖ ਲੈਂਦਾ, ਜਿਹਨੂੰ ਰੱਖਣਾ ਚਾਹੇ ਰੱਬ ਪ੍ਰਭਾਵੈ ਬਿਨ ਸੁਆਸ ਤੇ ਰੱਖੈ, ਬਿਨਾਂ ਸੁਆਸਾਂ ਤੋਂ ਵੀ ਰੱਖ ਸਕਦਾ। ਉਹ ਕਿਵੇਂ ਵੀ ਹੈ, ਮੰਨ ਲਓ ਸਭ ਕੁਝ ਜੋ ਹਾਦਸਾ ਹੋਇਆ ਹੋਇਆ ਤਾਂ ਮਾੜਾ ਹੈ, ਪਰ ਸਤਿਗੁਰੂ ਇੱਥੇ ਇਹ ਸਾਨੂੰ ਉਦਾਹਰਣ ਦਿੰਦੇ ਪਏ ਨੇ, ਜਾ ਕੈ ਮਸਤਕ ਕਰਮ ਪ੍ਰਭਾਏ। ਜਿਹੜੇ ਸਾਡੇ ਮਸਤਕ 'ਤੇ ਹੈ ਨਾ, ਅਸੀਂ ਅੱਜ ਬਣਾਇਆ, ਕੱਲ੍ਹ ਨੂੰ ਸਾਡੇ ਸਾਹਮਣੇ ਹੈ। ਚੰਗੇ ਬਣਾ ਭਾਵੇਂ ਮਾੜੇ ਬਣਾ, ਸਤਿਗੁਰੂ ਇੱਕੋ ਗੱਲ ਕਹਿੰਦੇ ਨੇ, ਸਾਧ ਸਰਣ ਨਾਨਕ ਤੇ। ਮਸਤਕ ਕਿਵੇਂ ਬਣਦੇ ਨੇ, ਚੰਗੇ ਭਾਗ ਕਿਵੇਂ ਬਣਦੇ ਨੇ? ਸਤਿਗੁਰੂ ਕਹਿੰਦੇ ਮਸਤਕ ਅਤੇ ਭਾਗ ਜਾਂ ਕਿਸਮਤ ਕਹਿ ਲਈਏ ਤੇਰੀ ਮੁੱਠੀ ਦੇ ਵਿੱਚ ਹੈ। ਇਹਨੂੰ ਤੂੰ ਦਰ ਦਰ ਦੀਆਂ ਠੋਕਰਾਂ ਖਵਾ ਲੈ, ਭਾਵੇਂ ਇਹਨੂੰ ਚਮਕਾ ਲੈ, ਉਹ ਤੇਰੇ ਆਪਣੇ ਹੱਥ ਦੇ ਵਿੱਚ ਹੈ।
ਸਾਰੀ ਜ਼ਿੰਦਗੀ ਆਲਸ ਦੇ ਵਿੱਚ ਲੰਘਾ ਦੇ, ਸਾਰੀ ਜ਼ਿੰਦਗੀ ਤੂੰ ਡੱਕਾ ਨਾ ਤੋੜ, ਤੇਰੀ ਕਿਸਮਤ ਤੇਰੀ ਮੁੱਠੀ ਦੇ ਵਿੱਚ ਹੈ। ਜਿੱਦਾਂ ਦਾ ਤੂੰ ਬਣੇਗਾ, ਇਹ ਤੇਰੀ ਮੁੱਠੀ ਨੂੰ ਬੰਦ ਰੱਖੀ, ਇਹ ਤੇਰੀ ਮੁੱਠੀ ਤੈਨੂੰ ਚਮਕਾਉਂਦੀ ਜਾਵੇ। ਕਿਸਮਤ ਇਹਦੇ ਵਿੱਚ, ਤੇਰੇ ਭਾਗ ਨੇ। ਪਰ ਜਾਗਦੇ ਉਦੋਂ ਨੇ ਤਾਂ ਜਦੋਂ ਇਹ ਇਨਸਾਨ ਥੋੜ੍ਹਾ ਉਹਨਾਂ ਨੂੰ ਵੇਖਦਾ ਫਰੋਲ ਕੇ, ਮੇਰੀ ਮੁੱਠੀ ਦੇ ਵਿੱਚ ਮੇਰੀ ਕਿਸਮਤ ਹੈ, ਮੇਰੀ ਮੁੱਠੀ ਦੇ ਵਿੱਚ ਮੇਰੇ ਭਾਗ ਨੇ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਕਾਲੇ ਲਿਖਣਾ ਲੇਖ। ਜਦੋਂ ਇਨਸਾਨ ਦੁਨੀਆ ਦੇ ਵਿੱਚ ਚੱਲਦਾ ਤਾਂ ਅੱਜ ਦਾ ਜਿਹੜਾ ਬਣਿਆ ਸਾਡਾ, ਅਸੀਂ ਕਰਮ ਕਰ ਲਿਆ, ਇਹ ਲੇਖ ਬਣ ਗਿਆ ਸਾਡਾ, ਕੱਲ੍ਹ ਨੂੰ ਸਾਡੇ ਸਾਹਮਣੇ ਹੈ। ਇਸੇ ਨੂੰ ਲੇਖ ਕਹਿੰਦੇ ਨੇ, ਇਸ ਨੂੰ ਕਿਸਮਤ ਕਹਿੰਦੇ ਨੇ। ਅੱਜ ਤੂੰ ਮਾੜਾ ਕਰ ਲੈ, ਲਾਜ਼ਮੀ ਹੈ, ਭਲਕੇ ਤੈਨੂੰ ਅੱਜ ਮਿਲੇ, ਕੱਲ੍ਹ ਮਿਲੇ, ਪਰਸੋਂ, ਉਹ ਤੇਰਾ ਜੋ ਤੂੰ ਮਾੜਾ ਕੀਤਾ ਤੈਨੂੰ ਮਿਲੇਗਾ। ਫਿਰ ਤੂੰ ਕਿਸਮਤ ਨੂੰ ਜੋ ਦੋਸ਼ ਦੇਂਗਾ, ਭਾਗਾਂ ਨੂੰ ਦੋਸ਼ ਦੇਂਗਾ, ਮੇਰੇ ਭਾਗਾਂ ਦੇ ਵਿੱਚ ਜੀ, ਮੇਰੀ ਕਿਸਮਤ ਦੇ ਵਿੱਚ ਜੀ। ਰੱਬ ਨੇ ਨਹੀਂ, ਇਹ ਤੂੰ ਆਪ ਲਿਖੇ ਨੇ। ਅੱਜ ਦੁੱਖਾਂ ਦੁੱਖ ਤੇਰੇ ਪੱਲੇ ਪਏ ਨੇ, ਇਹਦਾ ਵੀ ਕਾਰਨ ਤੂੰ ਹੈ। ਜੇ ਸੁੱਖ ਹੰਢਾ ਰਹੇ ਆ ਤਾਂ ਇਹਦਾ ਵੀ ਕਾਰਨ ਤੂੰ ਹੀ ਹੈ, ਕੋਈ ਨਹੀਂ ਹੈ ਦੂਜਾ। ਤੇਰੀ ਜ਼ਬਾਨ ਨੇ, ਤੇਰੇ ਨੇਤਰਾਂ ਨੇ, ਤੇਰੇ ਕਰਮਾਂ ਨੇ ਪਤਾ ਨਹੀਂ ਕਿੰਨੇ ਕੁ ਦੁੱਖ ਕਮਾਏ ਨੇ। ਕਿਤੇ ਨੇ ਕਹੇ ਇਨਸਾਨ ਪਾਪ ਕਰਦਾ, ਗੁਨਾਹ ਕਰਦਾ, ਰੱਬ ਦਾ ਰਤਾ ਭਰ ਵੀ ਇਹਨੂੰ ਖੌਫ ਨਹੀਂ ਹੈ, ਭੈ ਨਹੀਂ ਹੈ। ਤਾਂ ਜਿਹੜਾ ਰੱਬ ਦੇ ਭੈ ਦੇ ਵਿੱਚ ਚੱਲਦਾ, ਅਸਲ ਦੇ ਵਿੱਚ ਭਾਗ ਉਸ ਦੇ ਜਾਗਦੇ ਨੇ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ। ਮੈਲ ਭਰੀ ਪਈ ਹੈ ਸਾਡੇ ਕਰਮਾਂ ਦੇ ਵਿੱਚ, ਸਾਡੀ ਸੋਚ ਵਿਚਾਰ ਦੇ ਵਿੱਚ, ਸਾਰੀ ਜ਼ਿੰਦਗੀ ਇਹ ਮੈਲੀ ਹੋਈ ਪਈ ਹੈ ਸਾਡੀ। ਕਰਮਾਂ ਨੂੰ ਸੁਧਾਰ, ਕਰਮਾਂ ਨੂੰ ਧੋਈਏ, ਸੋਚ ਵਿਚਾਰ ਨੂੰ ਜਾਂ ਸਾਡੀ ਅਸੀਂ ਜ਼ਿੰਦਗੀ ਨੂੰ ਧੋਈਏ। ਸਤਿਗੁਰੂ ਕਹਿੰਦੇ ਨੇ ਜਦੋਂ ਜ਼ਿੰਦਗੀ ਦੇ ਵਿੱਚ ਚੱਲਦੇ ਹਾਂ, ਮੰਨ ਲਓ ਕੱਪੜਾ ਜਿੰਨ ਪਾਇਆ ਤਨ 'ਤੇ, ਧੂੜ ਲੱਗੀ ਹੈ ਤਾਂ ਝਾੜਿਆ ਜਾ ਸਕਦਾ, ਰੇਤਾ ਪਿਆ ਧੂੜ ਝਾੜਿਆ ਜਾ ਸਕਦਾ, ਹੋਰ ਮੈਲਾ ਹੋ ਗਿਆ ਪਾਣੀ ਦੇ ਵਿੱਚ ਧੋ ਪਾਓ, ਵਾਸ਼ ਕਰ ਲਓ, ਲਹਿ ਗਏ। ਹੁਣ ਜੇ ਉਹਦੇ ਦਾਗ ਲੱਗੇ ਹੈ, ਕਿਵੇਂ ਪਹਿਲਾਂ ਸਮਿਆਂ ਦੇ ਵਿੱਚ ਥਾਪੀਆਂ ਦੇ ਨਾਲ ਕੁੱਟਿਆ ਜਾਂਦਾ ਸੀ ਸੁਆਣੀਆਂ ਵੱਲੋਂ, ਅੱਜ ਕੱਲ੍ਹ ਜਿਹੜਾ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਅਨੇਕਾਂ ਤਰੀਕਿਆਂ ਦੇ ਨਾਲ, ਮਤਲਬ ਦਾਗ ਲਾਏ ਜਾਂਦੇ ਨੇ ਯਤਨ ਕਰਕੇ। ਇਹ ਕਿਵੇਂ ਕਿ ਇਨਸਾਨ ਕਿਵੇਂ ਸੋਚ ਲਏਗਾ, ਮੈਂ ਗਿਆ ਦਾਨ ਪੁੰਨ ਕਰਾਇਆ, ਮੈਂ ਗਿਆ ਗੁਰੂ ਘਰ ਮੱਥਾ ਟੇਕਿਆ, ਮੈਂ ਗਿਆ ਮੰਦਰ ਜਾਇਆ, ਮੈਂ ਗਿਆ ਮਸੀਤੇ ਜਾਇਆ, ਬਸ ਮੇਰੇ ਲਹਿ ਗਏ ਪਾਪ। ਇਹਨੂੰ ਪਤਾ ਹੈ ਕਿ ਜਿਹੜੇ ਮੈਂ ਪਾਪ ਕੀਤੇ ਨੇ ਉਹ ਮੇਰੇ ਬਾਹਰ ਦੇ ਨਹੀਂ ਨੇ, ਅੰਤਰ ਆਤਮਾ ਤੇ ਦਾਗ ਲੱਗੇ ਨੇ, ਇਹ ਪਰਮਾਤਮਾ ਦੇ ਸਾਹਮਣੇ ਨੇ ਖਲੋਣਾ ਹੈ। ਤਾਂ ਹੀ ਕਿਹਾ ਕਿ ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਇਹ ਸਾਡੇ ਤਨ ਨੂੰ ਥੋੜ੍ਹਾ ਕਹਿੰਦੇ ਨੇ, ਇਹ ਤਾਂ ਇੱਥੇ ਹੀ ਸੁਆਹ ਹੋ ਜਾਣਾ ਹੈ।
ਮਿੱਟੀ ਦੇ ਵਿੱਚ ਦਫਨਾਇਆ ਜਾਣਾ, ਅਗਨ ਭੇਟ ਕੀਤਾ ਜਾਣਾ। ਸਾਡੀ ਆਤਮਾ ਨੂੰ ਕਹਿੰਦੇ ਨੇ ਕਿ ਕੀ ਲੈ ਕੇ ਜਾਵੇਂ, ਕਿਹੜਾ ਮੁਖ ਲੈ ਕੇ ਖਲੋਵੇਂਗਾ ਜਦੋਂ ਤੇਰੇ ਗੁਨਾਹਾਂ ਦਾ ਚਿੱਠਾ ਖੋਲ੍ਹਿਆ ਜਾਣਾ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤੇਰਾ ਇੱਕ ਵੀ ਭਾਗ ਐਦਾਂ ਨਹੀਂ ਹੋਵੇਗਾ, ਤੇਰਾ ਇੱਕ ਵੀ ਇਹ ਨਹੀਂ ਹੋਵੇਗਾ ਕਿ ਮੈਂ ਚੰਗੇ ਕਰਮ ਕੀਤੇ ਨੇ। ਤਾਂ ਇਹਦੇ ਕਰਕੇ ਸਤਿਗੁਰੂ ਕਿਰਪਾ ਕਰਦੇ ਨੇ ਪਿਆਰਿਓ ਕਿ ਚੰਗੇ ਕਰਮ ਕਰੀਏ, ਚੰਗੀ ਸੋਚ ਬਣਾਈਏ। ਅਸੀਂ ਅੱਜ ਦਾ ਬਣਾਇਆ ਹੋਇਆ ਕੱਲ੍ਹ ਦੀ ਸਾਡੀ ਕਿਸਮਤ ਬਣੇਗੀ, ਕੱਲ੍ਹ ਦੇ ਸਾਡੇ ਭਾਗ ਬਣਨਗੇ। ਸਤਿਗੁਰੂ ਕਹਿੰਦੇ ਨੇ ਹੁਣ ਤੇਰੇ ਹੱਥਾਂ ਦੇ ਵਿੱਚ ਹੈ, ਆਪਣੇ ਭਾਗਾਂ ਨੂੰ ਡੋਬ ਲੈ, ਆਪਣੀ ਕਿਸਮਤ ਨੂੰ ਡੋਬ ਲੈ, ਭਾਵੇਂ ਤਾਰ ਲੈ, ਇਹ ਤੇਰੇ ਆਪਣੇ ਹੱਥ ਦੇ ਵਿੱਚ। ਇੱਕ ਸੰਤ ਕਿਸਮਤ ਬਣਾ ਲਈ, ਰੱਬ ਦਾ ਨਾਮ ਜਪਦੇ ਹਾਂ, ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਅਰਪਣ ਹੋ ਗਿਆ, ਉਹ ਹੋ ਗਿਆ ਉੱਤੇ ਲੈਵਲ ਦਾ ਹੋ ਗਿਆ। ਮੰਨ ਲਓ ਦੁਨੀਆ ਸਜਦੇ ਕਰਦੀ ਹੈ, ਉਹਦਾ ਜਨਮ ਵੀ ਧੰਨ, ਉਹਦਾ ਮਰਨ ਵੀ ਧੰਨ ਹੋ ਜਾਂਦਾ, ਬਰਸ਼ੀਆਂ ਮਨਾਈਆਂ ਜਾਂਦੀਆਂ ਨੇ, ਮੇਲੇ ਲੱਗਦੇ ਨੇ। ਅਤੇ ਇੱਕ ਉਹ ਹੈ ਜਿਹੜਾ ਸਾਰੀ ਜ਼ਿੰਦਗੀ ਮਾੜੇ ਕਰਮ ਕਰਦਾ ਰਹੇ, ਜਿਹੜਾ ਕੋਈ ਜ਼ਿਕਰ ਵੀ ਨਹੀਂ ਕਰਦਾ। ਇਨਸਾਨ ਉਹ ਹੈ, ਇਨਸਾਨ ਉਹ ਹੈ, ਇੱਕ ਨੇ ਭਾਗ ਬਣਾ ਲਏ ਨੇ ਅਤੇ ਇੱਕ ਅਭਾਗਾ ਰਿਹਾ ਸਾਰੀ ਜ਼ਿੰਦਗੀ। ਤਾਂ ਸਤਿਗੁਰੂ ਕਹਿੰਦੇ ਨੇ ਤੇਰੀ ਮੁੱਠੀ ਦੇ ਵਿੱਚ ਤੇਰੀ ਕਿਸਮਤ, ਤੇਰੇ ਭਾਗ ਨੇ, ਇਹਨਾਂ ਨੂੰ ਜਗਾ। ਇਹ ਜਾਗਣਗੇ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ। ਇਹਨਾਂ ਨੇ ਸਾਨੂੰ ਸਲੀਕਾ ਦੇਣਾ ਹੈ, ਜ਼ਿੰਦਗੀ ਦਾ ਤਰੀਕਾ ਦੇਣਾ ਹੈ। ਜਿਹੜੇ ਤਰੀਕਾ ਸਤਿਗੁਰਾਂ ਨੇ ਦੇਣਾ ਉਹ ਅਸੀਂ ਜ਼ਿੰਦਗੀ ਦੇ ਵਿੱਚ ਹੰਢਾਈਏ, ਜ਼ਿੰਦਗੀ ਦੇ ਵਿੱਚ ਕਮਾਈਏ, ਫਿਰ ਸਾਡੇ ਵਾਰੇ ਨਿਆਰੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।